ਹੈਲੋ ਦੋਸਤੋ, ਮੈਂ ਹਰਜੋਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਇਮੇਜਿਨ ਕਰੋ ਕਿ ਤੁਸੀਂ ਆਪਣੇ ਘਰ ਦੇ ਅੰਦਰ ਹੋ ਅਤੇ ਬਾਹਰ ਗਲੀ ਦੇ ਅੰਦਰ ਤੁਹਾਨੂੰ ਕੁਝ ਨਾਅਰੇ ਸੁਣਾਈ ਦੇ ਰਹੇ ਹਨ। ਇਹ ਨਾਅਰੇ ਇਹ ਕਹਿੰਦੇ ਹਨ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਨਿਆਂ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਹਾਂ, ਇਹ ਸਭ ਨਾਅਰੇ ਲੱਗੇ ਸਨ ਅਰਬ ਰੈਵੋਲੂਸ਼ਨ ਦੇ ਅੰਦਰ, ਜੋ ਕਿ 2011 ਦੇ ਅੰਦਰ ਆਈ ਸੀ, ਜਿਸ ਨੂੰ ਕਿ ਅਰਬ ਸਪਰਿੰਗ ਵੀ ਕਿਹਾ ਜਾਂਦਾ ਹੈ। ਅੱਜ ਅਸੀਂ ਦੇਖਾਂਗੇ ਕਿ ਇਹ ਅਰਬ ਸਪਰਿੰਗ ਕਿਉਂ ਸ਼ੁਰੂ ਹੋਈ ਅਤੇ ਇਸ ਦੇ ਕੀ ਨਤੀਜੇ ਨਿਕਲੇ। ਆਓ ਸ਼ੁਰੂ ਕਰਦੇ ਹਾਂ। ਦੋਸਤੋ, ਅਰਬ ਸਪਰਿੰਗ ਦੀ ਕਹਾਣੀ ਟਿਊਨੀਸ਼ੀਆ ਤੋਂ ਸ਼ੁਰੂ ਹੁੰਦੀ ਹੈ। ਟਿਊਨੀਸ਼ੀਆ ਇੱਕ ਫਰਾਂਸ ਦੀ ਕਲੋਨੀ ਰਿਹਾ ਹੈ ਅਤੇ ਹਬੀਬ ਬਰਗੋਬਾ ਇਸ ਦੇ ਫਸਟ ਫਾਊਂਡਿੰਗ ਫਾਦਰ ਹਨ ਅਤੇ ਉਹ ਇਸ ਦੇ ਪਹਿਲੇ ਪ੍ਰੈਜ਼ੀਡੈਂਟ ਵੀ ਬਣੇ। ਉਹਨਾਂ ਨੇ ਇਸ ਮੁਲਕ ਦੀ ਬੁਨਿਆਦ ਸੈਕੂਲਰਿਜ਼ਮ ਦੇ ਉੱਤੇ ਰੱਖੀ, ਜੋ ਕਿ ਇੱਕ ਮਾਡਰਨ ਸਟੇਟ ਸਿਰਜਣ ਦੇ ਲਈ ਸੀ। ਹਾਲਾਂਕਿ ਇੱਥੇ 99% ਜਿਹੜੀ ਆ ਉਹ ਸੁੰਨੀ ਮੁਸਲਿਮ ਪਾਪੂਲੇਸ਼ਨ ਸੀ, ਪਰ ਉਹਨਾਂ ਨੇ ਸੈਕੂਲਰਿਜ਼ਮ ਦਾ ਜਿਹੜਾ ਰਾਹ ਸੀ ਉਹ ਚੁਣਿਆ। 1987 ਦੇ ਅੰਦਰ ਅਬੀਦੀਨ ਬਿਨ ਅਲੀ ਹਬੀਬ ਬਰਗੋਬਾ ਦੇ ਖਿਲਾਫ ਇੱਕ ਬਗਾਵਤ ਕਰਕੇ ਦੇਸ਼ ਦੇ ਦੂਸਰੇ ਪ੍ਰੈਜ਼ੀਡੈਂਟ ਬਣ ਜਾਂਦੇ ਹਨ ਅਤੇ ਟਿਊਨੀਸ਼ੀਆ ਦੇ ਅੰਦਰ ਲਗਭਗ ਉਹ ਜੋ ਹਬੀਬ ਬਰਗੋਬਾ ਦੇ ਜੋ ਮੁਲਕ ਦੇ ਲਈ ਜੋ ਪ੍ਰੋਗਰਾਮ ਸਨ, ਉਹਨਾਂ ਨੂੰ ਹੀ ਕੰਟੀਨਿਊ ਕਰਦੇ ਹਨ। ਅਤੇ ਅਸੀਂ ਦੇਖਦੇ ਹਾਂ 90ਵਿਆਂ ਦੇ ਦਹਾਕਿਆਂ ਦੇ ਅੰਦਰ ਟਿਊਨੀਸ਼ੀਆ ਦੇ ਅੰਦਰ ਵੱਡੇ ਪੱਧਰ ਤੇ ਜਿਹੜੀ ਆ ਉਹ ਪ੍ਰਾਈਵੇਟਾਈਜੇਸ਼ਨ ਕੀਤੀ ਜਾਂਦੀ ਹੈ ਅਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮੁਲਕ ਦੀ ਬੁਨਿਆਦ ਸੈਕੂਲਰਿਜ਼ਮ ਦੇ ਉੱਪਰ ਰਹੇ। ਇਸ ਕਰਕੇ ਉਹਨਾਂ ਨੇ ਬਹੁਤ ਸਾਰੀਆਂ ਜੋ ਰੈਡੀਕਲ ਜੋ ਇਸਲਾਮਿਕ ਗਰੁੱਪ ਸਨ, ਜਿਨ੍ਹਾਂ 'ਚ ਅਨਹਦਾ ਪਾਰਟੀ, ਉਸ ਦੇ ਜੋ ਐਕਟਿਵਿਸਟ ਸਨ, ਉਹਨਾਂ ਬਹੁਤ ਸਾਰਿਆਂ ਦੇ ਉੱਪਰ ਕ੍ਰੈਕਡਾਊਨ ਕੀਤਾ। ਮੁਲਕ ਦੇ ਅੰਦਰ ਬੋਲਣ ਦੀ ਜਿਹੜੀ ਆਜ਼ਾਦੀ ਸੀ, ਉਸ ਦੇ ਉੱਪਰ ਬਹੁਤ ਸਾਰੀਆਂ ਪਾਬੰਦੀਆਂ ਲੱਗੀਆਂ ਹੋਈਆਂ ਸਨ। ਜਦ ਕਿ ਬਿਨ ਅਲੀ ਨੇ ਬਹੁਤ ਸਾਰੇ ਮਾਰਕੀਟ ਰਿਫਾਰਮ ਕੀਤੇ ਸਨ, ਪਰ ਉਹਨਾਂ ਦੇ ਨਤੀਜੇ ਦੇ ਨਾਲ ਕੀ ਹੋ ਰਿਹਾ ਸੀ? ਮੁਲਕ ਦੇ ਬਹੁਤ ਸਾਰੇ ਜੋ ਰੂਰਲ ਏਰੀਏ ਸਨ, ਉਹਨਾਂ ਦੇ ਵਿੱਚੋਂ ਗਰੀਬੀ ਨਹੀਂ ਸੀ ਉਸ ਤਰ੍ਹਾਂ ਜਾ ਰਹੀ। ਮੁਲਕ ਦੇ ਅੰਦਰ ਕਰਪਸ਼ਨ ਬਹੁਤ ਤੇਜ਼ੀ ਦੇ ਨਾਲ ਜਿਹੜੀ ਸੀ ਉਹ ਵੱਧ ਰਹੀ ਸੀ ਅਤੇ ਇਹ ਆਮ ਹੀ ਗੱਲ ਹੋ ਗਈ ਸੀ ਨਿੱਕੇ ਨਿੱਕੇ ਕੰਮਾਂ ਦੇ ਲਈ ਸਰਕਾਰੀ ਅਧਿਕਾਰੀਆਂ ਨੂੰ ਰਿਸ਼ਵਤ ਦੇਣਾ। ਇਸ ਦੇ ਨਾਲ ਨਾਲ ਮੁਲਕ ਦੇ ਅੰਦਰ ਇਹ ਵੀ ਇੱਕ ਡਿਬੇਟ ਚੱਲ ਰਹੀ ਸੀ ਕਿ ਮੁਲਕ ਦੇ ਉੱਪਰ ਜਿਹੜਾ ਇਸਲਾਮਿਕ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ ਕਿ ਜਾਂ ਕਿ ਇੱਕ ਸੈਕੂਲਰ ਕਾਨੂੰਨ। ਇੰਟਰਨੈਸ਼ਨਲ ਕਮਿਊਨਿਟੀ ਵੀ ਇਹ ਦੇਖ ਰਹੀ ਸੀ ਕਿ ਕਿਸ ਤਰ੍ਹਾਂ ਟਿਊਨੀਸ਼ੀਆ ਦੇ ਅੰਦਰ ਬੋਲਣ ਦੀ ਆਜ਼ਾਦੀ ਨਹੀਂ ਹੈ, ਕਿਸ ਤਰ੍ਹਾਂ ਇੱਕ ਤਾਨਾਸ਼ਾਹੀ ਜਿਹੜਾ ਸਿਸਟਮ ਹੈ ਉਹ ਚੱਲ ਰਿਹਾ ਸੀ, ਪਰ ਉਹ ਤਕਰੀਬਨ ਚੁੱਪ ਸਨ, ਕਿਉਂਕਿ ਟਿਊਨੀਸ਼ੀਆ ਦੀ ਸਰਕਾਰ ਜਿਹੜੀ ਸੀ, ਉਸ ਨੂੰ ਪੱਛਮ ਦੇ ਮੁਲਕ ਇਸ ਪੱਖ ਤੋਂ ਦੇਖਦੇ ਸਨ ਕਿ ਉਹ ਇਸਲਾਮਿਕ ਜੋ ਮਿਲੀਟੈਂਸੀ ਹੈ, ਉਸ ਦੇ ਖਿਲਾਫ ਲੜਨ ਦੇ ਵਿੱਚ ਵੈਸਟਰਨ ਕੰਟਰੀਜ਼ ਦੀ ਮਦਦ ਕਰਦਾ ਹੈ। ਇਸ ਕਰਕੇ ਜਿਹੜੇ ਪੱਛਮੀ ਤਾਕਤਾਂ ਸਨ, ਉਹਨਾਂ ਨੇ ਟਿਊਨੀਸ਼ੀਆ ਦੇ ਅੰਦਰੂਨੀ ਮਾਮਲਿਆਂ ਦੇ ਬਾਰੇ ਤਕਰੀਬਨ ਹੀ ਚੁੱਪ ਧਾਰੀ ਹੋਈ ਸੀ। ਇਸ ਤਰ੍ਹਾਂ ਟਿਊਨੀਸ਼ੀਆ ਦੇ ਅੰਦਰ ਕਈ ਸਾਲਾਂ ਤੋਂ ਲੋਕਾਂ ਦੇ ਅੰਦਰ ਗੁੱਸਾ ਪੈਦਾ ਹੋ ਰਿਹਾ ਸੀ। ਇਸ ਦਾ ਇੱਕ ਨਮੂਨਾ ਅਸੀਂ ਦੇਖ ਸਕਦੇ ਹਾਂ ਕਿ ਜਦੋਂ ਮੁਹੰਮਦ ਬੌਜ਼ਿਸ ਨਾਂ ਦਾ ਸ਼ਖਸ, ਜੋ ਕਿ ਸਿੱਧੀ ਬਾਇਜ਼ਦ ਸ਼ਹਿਰ ਦਾ ਰਹਿਣ ਵਾਲਾ ਸੀ ਅਤੇ ਇਹ 26 ਸਾਲਾ ਨੌਜਵਾਨ ਆਪਣੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ ਅਤੇ ਹੁੰਦਾ ਕੀ, 17 ਦਸੰਬਰ 2010 ਨੂੰ ਇਸ ਦੀ ਰੇਹੜੀ ਨੂੰ ਸ਼ਹਿਰ ਦੇ ਅਫਸਰ ਨੇ ਉਹ ਫੜ ਕੇ ਲੈ ਜਾਂਦੇ ਹਨ। ਕਿਹਾ ਜਾਂਦਾ ਹੈ ਕਿ ਇਸ ਦੇ ਕੋਲ ਰੇਹੜੀ ਲਗਾਉਣ ਦਾ ਲਾਇਸੈਂਸ ਨਹੀਂ ਹੈ, ਜ਼ਰੂਰੀ ਪਰਮਿਟ ਨਹੀਂ ਹੈ। ਇਹ ਸਰਕਾਰੀ ਅਫਸਰਾਂ ਨੂੰ ਰਿਸ਼ਵਤ ਦੇਣ ਦੇ ਲਈ ਤਿਆਰ ਹੋ ਜਾਂਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਇਸ ਨੂੰ ਇੱਕ ਲੇਡੀ ਅਫਸਰ ਨੇ ਥੱਪੜ ਮਾਰਿਆ। ਨਤੀਜੇ ਵਜੋਂ ਕੀ ਹੋਇਆ ਕਿ ਇਹ ਸਿਸਟਮ ਤੋਂ ਬਹੁਤ ਦੁਖੀ ਆ ਜਾਂਦਾ ਹੈ ਅਤੇ ਨਤੀਜੇ ਵਜੋਂ ਇਹ ਲੋਕਲ ਗਵਰਨਮੈਂਟ ਆਫਿਸ ਹੈ ਜੋ ਸ਼ਹਿਰ ਦਾ, ਉਸ ਦੇ ਸਾਹਮਣੇ ਆਪਣੇ ਆਪ ਨੂੰ ਅੱਗ ਲਗਾ ਕੇ ਖਤਮ ਕਰ ਲੈਂਦਾ ਹੈ। ਮੁਹੰਮਦ ਬੌਜ਼ਿਸ ਦੇ ਦੁਆਰਾ ਆਪਣੇ ਆਪ ਨੂੰ ਅੱਗ ਲਗਾਉਣ ਦੀ ਘਟਨਾ ਛੇਤੀ ਹੀ ਸਿੱਧੀ ਬਾਊਜ਼ਦ ਸ਼ਹਿਰ ਦੇ ਅੰਦਰ ਫੈਲ ਜਾਂਦੀ ਹੈ। ਸ਼ਹਿਰ ਦੇ ਲੋਕ ਬਿਨ ਅਲੀ ਦੇ ਖਿਲਾਫ ਨਾਅਰੇ ਲਗਾਉਂਦੇ ਹੋਏ ਸੜਕਾਂ ਦੇ ਉੱਪਰ ਆ ਜਾਂਦੇ ਹਨ ਅਤੇ ਸਰਕਾਰ ਵੀ ਇਸ ਨੂੰ ਦਬਾਉਣਾ ਜਿਹੜਾ ਆ, ਇਹਨਾਂ ਪ੍ਰੋਟੈਸਟ ਨੂੰ ਸ਼ੁਰੂ ਕਰ ਦਿੰਦੀ ਹੈ। ਨਤੀਜੇ ਵਜੋਂ ਇਹ ਪ੍ਰੋਟੈਸਟ ਹੋਰ ਵੀ ਤੇਜ਼ ਹੋ ਜਾਂਦੇ ਹਨ ਅਤੇ ਮੁਲਕ ਦੇ ਹੋਰ ਸ਼ਹਿਰਾਂ ਦੇ ਅੰਦਰ ਵੀ ਫੈਲ ਜਾਂਦੇ ਹਨ ਅਤੇ ਆਖਰਕਾਰ ਟਿਊਨੀਸ਼ੀਆ ਦੀ ਰਾਜਧਾਨੀ ਟਿਊਨਿਸ ਤੱਕ ਪਹੁੰਚ ਜਾਂਦੇ ਹਨ। 28 ਦਸੰਬਰ 2010 ਨੂੰ ਪ੍ਰੈਜ਼ੀਡੈਂਟ ਬਿਨ ਅਲੀ ਖੁਦ ਟੈਲੀਵਿਜ਼ਨ ਤੇ ਲਾਈਵ ਹੁੰਦੇ ਹਨ ਅਤੇ ਇਹ ਕਹਿੰਦੇ ਹਨ ਕਿ ਇਹ ਪ੍ਰੋਟੈਸਟ ਕਰਨ ਵਾਲੇ ਗਰਮ ਖਿਆਲੀ ਅਤੇ ਭਾੜੇ ਦੇ ਸਿਪਾਹੀ ਹਨ, ਯਾਨੀ ਕਿ ਮਰਸਨਰੀ ਹਨ। ਪਰ ਉਹਨਾਂ ਦੇ ਇਹਨਾਂ ਕਮੈਂਟਾਂ ਨੂੰ ਮੁੱਖ ਤੌਰ ਤੇ ਜਿਹੜਾ ਆ ਉਹ ਇਗਨੋਰ ਕਰ ਦਿੱਤਾ ਜਾਂਦਾ ਹੈ ਅਤੇ ਫਿਰ ਉਹ 10 ਜਨਵਰੀ ਨੂੰ ਸਕੂਲ ਯੂਨੀਵਰਸਿਟੀਆਂ ਨੂੰ ਬੰਦ ਕਰਨ ਦਾ ਹੁਕਮ ਜਾਰੀ ਕਰ ਦਿੰਦੇ ਹਨ। ਇਸ ਤਰ੍ਹਾਂ ਪੂਰੀ ਤਰ੍ਹਾਂ ਇਹ ਪੁਖਤਾ ਹੋ ਚੁੱਕਿਆ ਸੀ ਕਿ ਸਿਚੁਏਸ਼ਨ ਜਿਹੜੀ ਆ ਪ੍ਰੈਜ਼ੀਡੈਂਟ ਬਿਨ ਅਲੀ ਦੇ ਕੰਟਰੋਲ ਤੋਂ ਬਾਹਰ ਹੋ ਰਹੀ ਸੀ ਅਤੇ ਇਸ ਦੇ ਵਿੱਚ ਟਰਨਿੰਗ ਪੁਆਇੰਟ ਆਉਂਦਾ ਹੈ 14 ਜਨਵਰੀ 2011 ਦੇ ਅੰਦਰ, ਜਦੋਂ ਟਿਊਨੀਸ਼ੀਆ ਦੀ ਆਰਮੀ ਨੇ ਏਅਰਪੋਰਟਾਂ ਨੂੰ ਕੰਟਰੋਲ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਹਾਲਾਂਕਿ ਇਸ ਤੋਂ ਪਹਿਲਾਂ ਤੱਕ ਜਿਹੜੀ ਆ ਆਰਮੀ ਤਕਰੀਬਨ 1 ਮਹੀਨੇ ਤੱਕ ਬਿਲਕੁਲ ਹੀ ਨਿਊਟਰਲ ਰਹੀ ਸੀ ਅਤੇ ਨਤੀਜੇ ਵਜੋਂ ਕੀ ਹੁੰਦਾ ਹੈ ਕਿ ਪ੍ਰੈਜ਼ੀਡੈਂਟ ਬਿਨ ਅਲੀ ਦੇਸ਼ ਦੇ ਅੰਦਰ ਐਮਰਜੈਂਸੀ ਜਿਹੜੀ ਆ ਉਹ ਡਿਕਲੇਅਰ ਕਰ ਦਿੰਦੇ ਹਨ, ਪਰ ਇਸ ਦਾ ਕੋਈ ਵੀ ਉਹਨਾਂ ਨੂੰ ਫਾਇਦਾ ਨਹੀਂ ਹੁੰਦਾ ਹੈ ਅਤੇ ਆਖਰਕਾਰ ਉਹਨਾਂ ਨੂੰ ਦੇਸ਼ ਛੱਡ ਕੇ ਸਾਊਦੀ ਅਰਬ ਜਿਹੜਾ ਆ ਉਹ ਜਾਣਾ ਪੈਂਦਾ ਹੈ। ਪ੍ਰੈਜ਼ੀਡੈਂਟ ਬਿਨ ਅਲੀ ਦੇ ਦੇਸ਼ ਛੱਡ ਕੇ ਜਾਣ ਤੋਂ ਬਾਅਦ ਟਿਊਨੀਸ਼ੀਆ ਦੇ ਅੰਦਰ ਅਰਾਜਕਤਾ ਫੈਲ ਜਾਂਦੀ ਹੈ ਅਤੇ 15 ਜਨਵਰੀ ਨੂੰ ਪ੍ਰਾਈਮ ਮਿਨਿਸਟਰ ਮੁਹੰਮਦ ਕਨੂਚੀ ਆਪਣੇ ਆਪ ਨੂੰ ਪ੍ਰੈਜ਼ੀਡੈਂਟ ਡਿਕਲੇਅਰ ਕਰ ਦਿੰਦੇ ਹਨ, ਪਰ ਲੋਕ ਇਸ ਦਾ ਵੀ ਬਹੁਤ ਜ਼ਿਆਦਾ ਵਿਰੋਧ ਕਰਦੇ ਹਨ ਅਤੇ ਅਗਲੇ ਹੀ ਦਿਨ ਉਹ ਅਸਤੀਫਾ ਦੇ ਦਿੰਦੇ ਹਨ। ਮੁਹੰਮਦ ਕਨੂਚੀ ਤੋਂ ਬਾਅਦ ਫੁਆਦ ਮੋਬਾਜ਼ਾ ਟਿਊਨੀਸ਼ੀਆ ਦੇ ਨਵੇਂ ਪ੍ਰੈਜ਼ੀਡੈਂਟ ਬਣਦੇ ਹਨ ਅਤੇ ਨਵੀਂ ਸਰਕਾਰ ਇਹ ਵਾਅਦਾ ਕਰਦੀ ਹੈ ਕਿ ਅਗਲੇ 60 ਦਿਨਾਂ ਦੇ ਅੰਦਰ ਟਿਊਨੀਸ਼ੀਆ ਦੇ ਅੰਦਰ ਇਲੈਕਸ਼ਨ ਕਰਵਾਏ ਜਾਣਗੇ। ਇਹਨਾਂ ਸਾਰੇ ਵਾਅਦਿਆਂ ਦੇ ਬਾਵਜੂਦ ਟਿਊਨੀਸ਼ੀਆ ਦੇ ਅੰਦਰ ਹਿੰਸਾ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ ਅਤੇ ਪ੍ਰੋ ਬਿਨ ਅਲੀ ਦੀਆਂ ਫੌਜਾਂ ਅਤੇ ਹੋਰ ਇਸਲਾਮਿਕ ਮਲੀਸ਼ੀਆ, ਇਹਨਾਂ ਦੇ ਵਿਚਕਾਰ ਟਕਰਾਅ ਜਿਹੜਾ ਆ ਉਹ ਵਧਦਾ ਹੀ ਜਾ ਰਿਹਾ ਸੀ। ਇਸ ਸਭ ਨੂੰ ਰੋਕਣ ਦੇ ਲਈ ਇੰਟਰਿਮ ਗਵਰਨਮੈਂਟ ਕੰਸਟੀਟਿਊਸ਼ਨਲ ਰਿਫਾਰਮ ਕਰਨ ਦੇ ਲਈ ਇੱਕ ਕਮਿਸ਼ਨ ਦਾ ਗਠਨ ਵੀ ਕਰਦੀ ਹੈ। ਮੁਹੰਮਦ ਕਨੂਚੀ ਦੀ ਸਰਕਾਰ ਨੇ ਕੰਸਟੀਟਿਊਸ਼ਨਲ ਰਿਫਾਰਮ ਦੇ ਲਈ ਕਮਿਸ਼ਨ ਤਾਂ ਨਿਯੁਕਤ ਕਰ ਲਿਆ, ਪਰ ਇਸ ਦੇ ਅੰਦਰ ਬਹੁਤ ਸਾਰੇ ਅਜਿਹੇ ਮੈਂਬਰ ਸਨ ਜੋ ਕਿ ਆਰਸੀਡੀ ਪਾਰਟੀ ਨਾਲ ਸੰਬੰਧਿਤ ਸਨ, ਪੁਰਾਣੇ ਪ੍ਰੈਜ਼ੀਡੈਂਟ ਬਿਨ ਅਲੀ ਦੀ ਪਾਰਟੀ ਸੀ। ਇਸ ਕਰਕੇ ਲਗਾਤਾਰ ਹੀ ਇਹੋ ਜਿਹੇ ਨਾਅਰੇ ਟਿਊਨੀਸ਼ੀਆ ਦੇ ਵਿੱਚ ਆਮ ਲੋਕ ਲਗਾਉਂਦੇ ਸਨ ਕਿ ਅਗਲਾ ਜਿਹੜਾ ਕੰਸਟੀਟਿਊਸ਼ਨ ਜਿਹੜਾ ਬਣਨ ਜਾ ਰਿਹਾ ਹੈ, ਉਸ ਦੇ ਕਮਿਸ਼ਨ ਦੇ ਅੰਦਰੋਂ ਆਰਸੀਡੀ ਪਾਰਟੀ ਨਾਲ ਸੰਬੰਧਿਤ ਮੈਂਬਰਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਹਟਾ ਦਿੱਤਾ ਜਾਵੇ। ਇਹਨਾਂ ਪ੍ਰੋਟੈਸਟ ਦਾ ਹੀ ਨਤੀਜਾ ਸੀ ਕਿ 27 ਫਰਵਰੀ ਨੂੰ ਮੁਹੰਮਦ ਕਨੂਚੀ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਹਨ। ਮੁਹੰਮਦ ਕਨੂਚੀ ਦੇ ਅਸਤੀਫਾ ਦੇਣ ਤੋਂ ਬਾਅਦ ਬੇਜੀ ਕੈਡ ਐਸੇਬਸੀ ਦੀ ਅਗਵਾਈ ਹੇਠ ਨਵੀਂ ਸਰਕਾਰ ਬਣਦੀ ਹੈ। ਇਸ ਇੰਟਰਿਮ ਗਵਰਨਮੈਂਟ ਦੇ ਅੰਦਰ ਬਿਨ ਅਲੀ ਦੇ ਨਾਲ ਸੰਬੰਧਿਤ ਕਿਸੇ ਵੀ ਮੈਂਬਰ ਨੂੰ ਨਹੀਂ ਰੱਖਿਆ ਜਾਂਦਾ ਹੈ ਅਤੇ ਇਹ ਵਾਅਦਾ ਕੀਤਾ ਜਾਂਦਾ ਹੈ ਕਿ ਜੁਲਾਈ ਤੱਕ ਦੇਸ਼ ਦੇ ਅੰਦਰ ਇਲੈਕਸ਼ਨ ਕਰਵਾ ਦਿੱਤੇ ਜਾਣਗੇ, ਪਰ ਇਹ ਇਲੈਕਸ਼ਨ ਅਕਤੂਬਰ ਮਹੀਨੇ ਦੇ ਅੰਦਰ ਹੀ ਸੰਭਵ ਹੋ ਪਾਉਂਦੇ ਹਨ ਅਤੇ ਅਨਹਦਾ ਪਾਰਟੀ ਇਸ ਦੇ ਅੰਦਰ ਜੇਤੂ ਨਿਕਲ ਕੇ ਆਉਂਦੀ ਹੈ। ਅਨਹਦਾ ਪਾਰਟੀ ਆਪਣੇ ਆਪ ਦੇ ਵਿੱਚ ਇੱਕ ਯੂਨੀਕ ਪਾਰਟੀ ਸੀ, ਜਿਸ ਦਾ ਕਿ ਇਹ ਖਿਆਲ ਸੀ ਕਿ ਉਹ ਇਸਲਾਮਿਕ ਵੈਲਿਊਜ਼ ਨੂੰ ਵੀ ਅਤੇ ਮਾਡਰਨ ਡੈਮੋਕ੍ਰੈਟਿਕ ਸਿਸਟਮ ਨੂੰ ਦੋਨਾਂ ਦੇ ਵਿੱਚ ਮਿਲਾਪ ਕਰਕੇ ਟਿਊਨੀਸ਼ੀਆ ਨੂੰ ਤਰੱਕੀ ਦੇ ਵੱਲ ਲੈ ਕੇ ਜਾ ਸਕਦੀ ਹੈ। ਉਹ ਆਪਣੀ ਵਿਚਾਰਧਾਰਾ ਦਾ ਓਰੀਜਨ ਆ, ਉਹ ਮਕਾਸਿਦ ਅਲ ਸ਼ਰੀਆ ਦੇ ਅੰਦਰ ਸਮਝਦੇ ਹਨ, ਜਿਸ ਦਾ ਕਿ ਮਕਸਦ ਇਹ ਹੈ ਕਿ ਲੋਕਾਂ ਨੂੰ ਫਰੀਡਮ ਅਤੇ ਇਨਸਾਫ, ਜਸਟਿਸ ਦਿੱਤਾ ਜਾ ਸਕੇ। ਅਨਹਦਾ ਪਾਰਟੀ ਟਿਊਨੀਸ਼ੀਆ ਨੂੰ ਇੱਕ ਪਲੂਰਲਿਸਟਿਕ ਅਤੇ ਇਨਕਲੂਸਿਵ ਸਮਾਜ ਬਣਾਉਣਾ ਚਾਹੁੰਦੀ ਸੀ ਕਿ ਜੋ ਇਸਲਾਮਿਕ ਵੈਲਿਊ ਤੋਂ ਚੱਲ ਰਿਹਾ ਹੋਵੇ। ਉਹਨੂੰ ਪੂਰੀ ਤਰ੍ਹਾਂ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਬਿਲਕੁਲ ਹੀ ਇੱਕ ਇਸਲਾਮਿਕ ਸਟੇਟ ਵਾਲਾ ਕੰਸੈਪਟ ਲੈ ਕੇ ਚੱਲ ਰਹੀ ਸੀ। ਅਗਲੇ 2 ਸਾਲਾਂ ਦੇ ਅੰਦਰ ਟਿਊਨੀਸ਼ੀਆ ਦੇ ਅੰਦਰ ਇੱਕ ਸਟਰਗਲ ਚੱਲ ਰਿਹਾ ਹੈ ਫੇਥ ਤੇ ਫਰੀਡਮ ਦਾ, ਟ੍ਰੈਡੀਸ਼ਨ ਅਤੇ ਪ੍ਰੋਗਰੈਸ ਦਾ। ਸੋ 2013 ਦੇ ਅੰਦਰ ਦੋ ਓਪੋਜੀਸ਼ਨ ਦੇ ਵੱਡੇ ਲੀਡਰ, ਜਿਹੜੇ ਕਿ ਅਨਹਦਾ ਪਾਰਟੀ ਦੇ ਬਹੁਤ ਵੱਡੇ ਕ੍ਰਿਟਿਕ ਸਨ, ਜਿਨ੍ਹਾਂ ਵਿੱਚ ਚੋਕਰੀ ਬੈਲਾਦ ਅਤੇ ਮੁਹੰਮਦ ਬ੍ਰਹਮੀ ਸ਼ਾਮਲ ਸਨ, ਇਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਆਮ ਕਰਕੇ ਇਹਨਾਂ ਕਤਲਾਂ ਦਾ ਜਿਹੜੀ ਦੋਸ਼ ਆ, ਉਹ ਇਸਲਾਮਿਕ ਗਰੁੱਪਾਂ ਦੇ ਉੱਪਰ ਲਗਾਇਆ ਜਾਂਦਾ ਹੈ। ਚੋਕਰੀ ਬੇਲਾਦ ਤਾਂ ਇੱਕ ਸੈਕੂਲਰ ਲੈਫਟ, ਖੱਬੇ ਪੱਖੀ ਸੋਚ ਵਾਲੇ ਇੱਕ ਲੀਡਰ ਸਨ, ਜਦ ਕਿ ਮੁਹੰਮਦ ਬਰਮੀ ਜਿਹੜੇ ਸਨ, ਉਹ ਇੱਕ ਨੈਸ਼ਨਲਿਸਟ ਲੀਡਰ ਸਨ। ਇਹਨਾਂ ਦੋਨਾਂ ਦੇ ਕਤਲਾਂ ਤੋਂ ਬਾਅਦ ਟਿਊਨੀਸ਼ੀਆ ਇੱਕ ਵਾਰ ਫਿਰ ਤੋਂ ਜਿਹੜਾ ਸੀ ਉਹ ਉੱਥੋਂ ਦੇ ਲੋਕਾਂ ਦੇ ਵਿੱਚ, ਟਿਊਨੀਸ਼ੀਆ ਦੇ ਅੰਦਰ ਜਿਹੜਾ ਆ ਉਹ ਗੁੱਸਾ ਆ ਜਾਂਦਾ ਹੈ। ਆਮ ਕਰਕੇ ਇਹਨਾਂ ਕਤਲਾਂ ਦੇ ਲਈ ਜਿਹੜਾ ਦੋਸ਼ ਆ, ਉਹ ਅਨਹਦਾ ਪਾਰਟੀ ਦੇ ਉੱਪਰ ਲਗਾਇਆ ਜਾਂਦਾ ਹੈ, ਜਿਸ ਦੀ ਕਿ ਸਰਕਾਰ ਸੀ। ਲੋਕ ਕਹਿੰਦੇ ਹਨ ਕਿ ਉਹ ਇਸਲਾਮਿਕ ਗਰੁੱਪਾਂ ਨੂੰ ਕਤਲੋ ਗਾਰਤ ਕਰਨ ਤੋਂ ਜਿਹੜਾ ਰੋਕਣ ਵਿੱਚ ਜਿਹੜਾ ਆ ਉਹ ਫੇਲ ਹੋ ਰਹੀ ਹੈ। ਇਸ ਕਰਕੇ ਮਜਬੂਰਨ ਅਨਹਦਾ ਪਾਰਟੀ ਨੂੰ 2013 ਦੇ ਅੰਦਰੋਂ ਜਿਹੜਾ ਆ ਉਹ ਸਟੈਪ ਡਾਊਨ ਕਰਨਾ ਪੈਂਦਾ ਹੈ ਅਤੇ ਟਿਊਨੀਸ਼ੀਆ ਇੱਕ ਵਾਰ ਫਿਰ ਤੋਂ ਕ੍ਰਾਈਸਿਸ ਦੇ ਅੰਦਰ ਆ ਜਾਂਦਾ, ਜਾਂ ਅਜਿਹਾ ਕਿਹਾ ਜਾ ਸਕਦਾ ਹੈ ਕਿ ਜਿਹੜਾ ਕ੍ਰਾਈਸਿਸ ਰੈਵੋਲੂਸ਼ਨ ਦੇ ਰਾਹੀਂ ਜਿਹੜਾ ਸ਼ੁਰੂ ਹੋਇਆ ਸੀ, ਉਹ ਹੋਰ ਗਹਿਰਾ ਟਿਊਨੀਸ਼ੀਆ ਦੇ ਅੰਦਰ ਹੋ ਗਿਆ ਸੀ। ਅਨਹਦਾ ਗਵਰਨਮੈਂਟ ਦੇ ਕਲੈਪਸ ਕਰਨ ਤੋਂ ਬਾਅਦ ਟਿਊਨੀਸ਼ੀਆ ਇੱਕ ਵਾਰ ਫਿਰ ਤੋਂ ਸੰਕਟ ਦਾ ਸਾਹਮਣਾ ਕਰ ਰਿਹਾ ਸੀ। ਸੋ ਇਸ ਸਮੇਂ ਦੇ ਵਿੱਚ ਫਿਰ ਜੋ ਅਲੱਗ-ਅਲੱਗ ਟ੍ਰੇਡ ਯੂਨੀਅਨ ਸਨ, ਵਕੀਲਾਂ ਦੇ ਗਰੁੱਪ ਸਨ, ਬਿਜ਼ਨਸਮੈਨਾਂ ਦੇ ਗਰੁੱਪ ਅਤੇ ਹਿਊਮਨ ਰਾਈਟਸ ਦੀਆਂ ਕੁਝ ਆਰਗੇਨਾਈਜੇਸ਼ਨ, ਇਹ ਇੱਕ ਮੁੱਠ ਹੋਈਆਂ ਅਤੇ ਇਹਨਾਂ ਨੇ ਇੱਕ ਨੈਸ਼ਨਲ ਡਾਇਲੋਗ ਕੁਆਰਟੇਟ ਬਣਾਇਆ।
ਇਸ ਨੇ ਨਾ ਸਿਰਫ ਟਿਊਨੀਸ਼ੀਆ ਨੂੰ ਇੱਕ ਟੈਕਨੋਕ੍ਰੈਟਿਕ ਇੰਟਰਿਮ ਗਵਰਨਮੈਂਟ ਦਿੱਤੀ, ਜਿਸ ਦਾ ਕਿ ਕੰਮ ਸੰਵਿਧਾਨ ਬਣਾਉਣਾ ਸੀ ਅਤੇ ਇਸ ਸੰਕਟ ਦੇ ਸਮੇਂ ਦੇ ਦੌਰਾਨ ਹਕੂਮਤ ਦਾ ਰੋਲ ਵੀ ਅਦਾ ਕਰਨਾ ਸੀ। ਨੈਸ਼ਨਲ ਡਾਇਲੋਗ ਕੁਆਰਟੇਟ ਦੁਆਰਾ 2014 ਦੇ ਅੰਦਰ ਟਿਊਨੀਸ਼ੀਆ ਦਾ ਸੰਵਿਧਾਨ ਬਣਾਉਣ ਦਾ ਕੰਮ ਜਿਹੜਾ ਸੀ, ਉਹ ਕੰਪਲੀਟ ਕੀਤਾ ਗਿਆ। ਇਸ ਨਵੇਂ ਬਣੇ ਸੰਵਿਧਾਨ ਦੇ ਅੰਦਰ ਟਿਊਨੀਸ਼ੀਆ ਦੇ ਲੋਕਾਂ ਨੂੰ ਫਰੀਡਮ ਆਫ ਐਕਸਪ੍ਰੈਸ਼ਨ, ਐਸੋਸੀਏਸ਼ਨ ਬਣਾਉਣ ਦੀ ਆਜ਼ਾਦੀ, ਠੀਕ ਆ, ਬਰਾਬਰਤਾ ਦਾ ਅਧਿਕਾਰ, ਇਹੋ ਜਿਹੀਆਂ ਜਿਹੜੀਆਂ ਗੱਲਾਂ ਸਨ, ਉਹ ਸੰਵਿਧਾਨ ਦੇ ਅੰਦਰ ਦਿੱਤੀਆਂ ਗਈਆਂ। ਜੈਂਡਰ ਇਕੁਐਲਿਟੀ ਦੀ ਗੱਲ ਕੀਤੀ ਗਈ ਇਸ ਸੰਵਿਧਾਨ ਦੇ ਅੰਦਰ ਅਤੇ ਹਰ ਇੱਕ ਫੰਡਾਮੈਂਟਲ ਰਾਈਟ ਨੂੰ ਪ੍ਰੋਟੈਕਟ ਕਰਨ ਦੇ ਲਈ ਇੱਕ ਕੰਸਟੀਟਿਊਸ਼ਨਲ ਕੋਰਟ ਦਾ ਵੀ ਪ੍ਰੋਵੀਜ਼ਨ ਜਿਹੜਾ ਸੀ ਸੰਵਿਧਾਨ ਦੇ ਅੰਦਰ ਰੱਖਿਆ ਗਿਆ ਸੀ, ਤਾਂ ਕਿ ਅੱਗੇ ਤੋਂ ਕੋਈ ਵੀ ਜਿਹੜਾ ਤਾਨਾਸ਼ਾਹੀ ਸਰਕਾਰ ਜਿਹੜੀ ਆ, ਉਹ ਟਿਊਨੀਸ਼ੀਆ ਦੇ ਲੋਕਾਂ ਦੇ ਜਿਹੜਾ ਬੋਲਣ ਦੀ ਆਜ਼ਾਦੀ ਜਿਹੜੀ ਆ, ਉਹਨੂੰ ਖੋਹ ਨਾ ਸਕੇ। ਟਿਊਨੀਸ਼ੀਆ ਦੇ ਇਸ ਨਵੇਂ ਸੰਵਿਧਾਨ ਦੇ ਅੰਦਰ ਬਹੁਤ ਸਾਰੀਆਂ ਖਾਮੀਆਂ ਵੀ ਸਨ, ਜਿਸ ਤਰ੍ਹਾਂ ਕਿ ਇਸ ਦੇ ਅੰਦਰ ਜਿਹੜੀ ਭਾਸ਼ਾ ਵਰਤੀ ਗਈ, ਉਹ ਬਹੁਤ ਹੀ ਵੇਗ ਕਿਸਮ ਦੀ ਸੀ। ਮਤਲਬ ਕਿ ਕਿਤੇ ਇਹ ਲਿਖਿਆ ਗਿਆ ਸੀ ਕਿ ਸੰਵਿਧਾਨ ਜਿਹੜਾ ਆ, ਉਹ ਇਸਲਾਮਿਕ ਜੋ ਲਾਅ ਆ, ਸ਼ਰੀਆ ਆ, ਉਸ ਤੋਂ ਪਾਵਰ ਲੈ ਰਿਹਾ ਆ। ਸੋ ਇਹ ਮਤਲਬ ਕਿ ਜਿਹੜੇ ਸੈਕੂਲਰ ਜ਼ਹਿਨੀਅਤ ਦੇ ਲੋਕ ਸਨ, ਉਹਨਾਂ ਨੇ ਇਹਨਾਂ ਗੱਲਾਂ ਦੇ ਉੱਤੇ ਜਿਹੜਾ ਆ ਉਹ ਇਤਰਾਜ਼ ਜਿਹੜਾ ਆ ਉਹ ਜਤਾਇਆ। ਇਸ ਤੋਂ ਇਲਾਵਾ ਜਿਹੜਾ ਕੰਸਟੀਟਿਊਸ਼ਨਲ ਕੋਰਟ ਦਾ ਜਿਹੜਾ ਪ੍ਰੋਵੀਜ਼ਨ ਸੀ ਸੰਵਿਧਾਨ ਦੇ ਅੰਦਰ ਰੱਖਿਆ ਗਿਆ, ਉਹ ਸੰਵਿਧਾਨ ਦੇ ਅੰਦਰ ਤਾਂ ਦੇ ਦਿੱਤਾ ਗਿਆ, ਪਰ ਉਸ ਨੂੰ ਲਾਗੂ ਕਰਨ ਦੇ ਲਈ ਬਹੁਤ ਸਾਰੇ ਜਿਹੜੇ ਹਰਡਲ ਸਨ, ਉਹ ਆਏ। ਇਸ ਤੋਂ ਇਲਾਵਾ ਟਿਊਨੀਸ਼ੀਆ ਦਾ ਜਿਹੜਾ ਨਵਾਂ ਸੰਵਿਧਾਨ ਸੀ, ਇਸ ਦੇ ਅੰਦਰ ਜਿਹੜੀ ਇਕਨੋਮਿਕ ਪੱਖ ਸੀ, ਜਿਹੜਾ ਸੋਸ਼ਲ ਜਸਟਿਸ ਦੀ ਗੱਲ ਸੀ, ਉਹ ਪੂਰੀ ਤਰ੍ਹਾਂ ਨਹੀਂ ਕੀਤੀ ਜਾ ਸਕੀ ਸੀ। ਇਸ ਤਰ੍ਹਾਂ ਇਸ ਨਵੇਂ ਸੰਵਿਧਾਨ ਦੇ ਅੰਦਰ ਜਿਹੜਾ ਆਰਥਿਕ ਪੱਖ ਸੀ, ਉਹਦੇ ਬਾਰੇ ਬਹੁਤਾ ਕੁਝ ਨਹੀਂ ਸੀ ਕਿਹਾ ਗਿਆ। ਸੋਸ਼ਲ ਜਸਟਿਸ ਦੇ ਬਾਰੇ ਕੋਈ ਬਹੁਤਾ ਗੱਲ ਨਹੀਂ ਸੀ ਕੀਤੀ ਗਈ। ਸੋ ਜਿੱਥੋਂ ਇਹ ਰੈਵੋਲੂਸ਼ਨ ਸ਼ੁਰੂ ਹੋਈ ਸੀ ਜਿਹੜੀ ਟਿਊਨੀਸ਼ੀਆ ਦੇ ਅੰਦਰ, ਉਹ ਗੱਲਾਂ ਹਜੇ ਵੀ ਇਸ ਸੰਵਿਧਾਨ ਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਸੀ ਉਹ ਐਕਸਪਲੇਨ ਨਹੀਂ ਸੀ ਕੀਤੀਆਂ ਗਈਆਂ ਸਨ। ਇਸ ਨਵੇਂ ਬਣੇ ਸੰਵਿਧਾਨ ਦੇ ਲਈ ਜਿਹੜੀ ਅੱਗੇ ਇੱਕ ਅਹਿਮ ਜਿਹੜੀ ਚੁਣੌਤੀ ਸੀ, ਉਹ ਇਸ ਕਰਕੇ ਆ ਰਹੀ ਸੀ ਕਿਉਂਕਿ ਜਿਹੜੀ ਜੁਡੀਸ਼ਰੀ ਆ, ਉਹ ਅਜੇ ਵੀ ਜਿਹੜਾ ਆ ਉਹ ਰਾਜਨੀਤਿਕ ਲੋਕਾਂ ਦੇ ਪ੍ਰਭਾਵ ਤੋਂ ਪੂਰੀ ਤਰ੍ਹਾਂ ਮੁਕਤ ਨਹੀਂ ਸੀ। ਜਿਹੜੀਆਂ ਇਹਨਾਂ ਗੱਲਾਂ ਸੰਵਿਧਾਨ ਦੇ ਅੰਦਰ ਫੰਡਾਮੈਂਟਲ ਰਾਈਟਸ ਦੀਆਂ ਕੀਤੀਆਂ ਗਈਆਂ ਸਨ, ਜੇਕਰ ਜੁਡੀਸ਼ਰੀ ਹੀ ਆਜ਼ਾਦ ਨਹੀਂ ਹੋਵੇਗੀ ਤਾਂ ਸੰਵਿਧਾਨ ਦੇ ਅੰਦਰ ਲਿਖੀਆਂ ਗੱਲਾਂ ਵੀ ਜਿਹੜੀਆਂ ਮਹਿਜ਼ ਲਿਖੀਆਂ ਹੀ ਰਹਿ ਜਾਂਦੀਆਂ ਹਨ।
ਸੋ ਇਹੀ ਕੁਛ ਟਿਊਨੀਸ਼ੀਆ ਦੇ ਅੰਦਰ ਹੋਇਆ। ਸੋ ਟਿਊਨੀਸ਼ੀਆ ਦੇ ਅੰਦਰ ਸੰਵਿਧਾਨ ਲਾਗੂ ਕਰ ਦਿੱਤਾ ਜਾਂਦਾ ਹੈ ਅਤੇ ਇਸ ਸੰਵਿਧਾਨ ਦੇ ਤਹਿਤ ਟਿਊਨੀਸ਼ੀਆ ਅੰਦਰ ਅਕਤੂਬਰ 2014 ਦੇ ਅੰਦਰ ਇਲੈਕਸ਼ਨਸ ਹੁੰਦੇ ਹਨ ਅਤੇ ਨਿਦਾ ਟੂਨਿਸ ਪਾਰਟੀ ਜਿਹੜੀ ਆ, ਉਹ ਇਸ ਵਿੱਚ ਜੇਤੂ ਨਿਕਲਦੀ ਹੈ। ਇਹ ਪਾਰਟੀ ਸੈਕੂਲਰ ਸੋਚ ਦੀ ਸੀ ਅਤੇ ਇਸ ਦੇ ਲੀਡਰ ਐਜ਼ੀਬੈਸੀ ਜਿਹੜੇ ਨੇ, ਉਹ ਪਹਿਲੀ ਵਾਰ ਇਲੈਕਟਡ ਟਿਊਨੀਸ਼ੀਆ ਦੇ ਪ੍ਰੈਜ਼ੀਡੈਂਟ ਬਣਦੇ ਹਨ ਅਤੇ ਉਹਨਾਂ ਨੇ ਅਨਹਦਾ ਪਾਰਟੀ ਦੇ ਨਾਲ ਮਿਲ ਕੇ ਜਿਹੜੀ ਆ ਟਿਊਨੀਸ਼ੀਆ ਦੇ ਅੰਦਰ ਸਰਕਾਰ ਬਣਾ। ਇਸ ਸਰਕਾਰ ਨੇ ਟਿਊਨੀਸ਼ੀਆ ਨੂੰ ਜੋ ਕੰਸਟੀਟਿਊਸ਼ਨਲ ਪ੍ਰਿੰਸੀਪਲਸ ਨੇ, ਡੈਮੋਕ੍ਰੈਟਿਕ ਪ੍ਰਿੰਸੀਪਲਸ ਨੇ ਟਿਊਨੀਸ਼ੀਆ ਦੇ, ਉਹਨਾਂ ਦੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਹਨਾਂ ਦੇ ਲਈ ਚੈਲੰਜ ਬਹੁਤ ਜ਼ਿਆਦਾ ਸਨ। ਇਸ ਦੌਰਾਨ ਹੀ ਟਿਊਨੀਸ਼ੀਆ ਦੇ ਅੰਦਰ ਕਈ ਤਰ੍ਹਾਂ ਦੇ ਜਿਹੜੇ ਆ ਉਹ ਟੈਰਰਿਸਟ ਅਟੈਕ ਹੁੰਦੇ ਹਨ, ਜਿਸ ਦੇ ਨਾਲ ਲੋਕਾਂ 'ਚ ਦਹਿਸ਼ਤ ਫੈਲਦੀ ਹੈ ਅਤੇ ਟਿਊਨੀਸ਼ੀਆ ਦੀ ਇਕੋਨਮੀ ਬਹੁਤ ਵੱਡੇ ਲੈਵਲ ਦੇ ਉੱਤੇ ਟੂਰਿਜ਼ਮ ਦੇ ਉੱਤੇ ਡਿਪੈਂਡ ਕਰਦੀ ਸੀ, ਜਿਸ ਨਾਲ ਇਹਨਾਂ ਨੂੰ ਕਾਫੀ ਜੋ ਆ ਆਰਥਿਕ ਨੁਕਸਾਨ ਜਿਹੜਾ ਆ ਉਹ ਝੱਲਣਾ ਪਿਆ। ਲੋਕ ਅਜੇ ਵੀ ਜੋ ਆਰਥਿਕ ਸਥਿਤੀ ਸੀ ਟਿਊਨੀਸ਼ੀਆ ਦੀ, ਉਸ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸਨ ਹੈਗੇ। ਲੋਕਾਂ ਨੂੰ ਅਨਇੰਪਲੋਇਮੈਂਟ, ਮਹਿੰਗਾਈ ਵਰਗੀਆਂ ਸਮੱਸਿਆਵਾਂ ਦਾ ਜਿਹੜਾ ਰੋਜ਼ ਜਿਹੜਾ ਹੈ ਉਸ ਸਾਹਮਣਾ ਕਰਨਾ ਪੈ ਰਿਹਾ ਅਤੇ ਇਹ ਸਰਕਾਰ ਜਿਹੜਾ ਆ ਉਹ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਅੰਦਰ ਪੂਰੀ ਤਰ੍ਹਾਂ ਕਾਮਯਾਬ ਨਹੀਂ ਸੀ ਹੋ ਪਾ ਰਹੀ। 2019 ਦੇ ਅੰਦਰ ਐਸਾਬੈਸੀ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਆ ਟਿਊਨੀਸ਼ੀਆ ਦੇ ਅੰਦਰ ਫਿਰ ਤੋਂ ਇੱਕ ਨਵਾਂ ਦੌਰ ਸ਼ੁਰੂ ਹੁੰਦਾ ਹੈ। 2019 ਦਾ ਉਹ ਸਮਾਂ ਸੀ ਜਦੋਂ ਦੁਨੀਆ ਭਰ ਦੇ ਅੰਦਰ ਪੋਪੁਲਿਸਟ ਵਿਚਾਰਧਾਰਾ ਜਿਹੜੀ ਸੀ ਉਹ ਉੱਪਰ ਜਾ ਰਹੀ ਸੀ। ਇਹੀ ਕੁਛ ਟਿਊਨੀਸ਼ੀਆ ਦੇ ਅੰਦਰ ਹੁੰਦਾ ਆ। ਕੈਸ ਸੈਯਦ ਨਾਮ ਦੇ ਇੱਕ ਕਾਨੂੰਨ ਦੇ ਪ੍ਰੋਫੈਸਰ ਜੋ ਨੇ, ਉਹ ਪੋਲੀਟੀਕਲ ਸੀਨ ਤੇ ਆਉਂਦੇ ਹਨ ਅਤੇ ਉਹ ਜੋ ਟਿਊਨੀਸ਼ੀਆ ਦੀ ਐਲੀਟ ਹੈ, ਉਸ ਨੂੰ ਮੁਲਕ ਦੀਆਂ ਸਮੱਸਿਆਵਾਂ ਦੇ ਲਈ ਜ਼ਿੰਮੇਵਾਰ ਠਹਿਰਾਉਂਦੇ ਹਨ। ਲੋਕਾਂ ਨੂੰ ਇਹ ਸਾਰੀਆਂ ਗੱਲਾਂ ਬਹੁਤ ਹੀ ਚੰਗੀਆਂ ਲੱਗਦੀਆਂ ਹਨ ਅਤੇ ਉਹ ਦੇਸ਼ ਦੇ ਅਗਲੇ ਪ੍ਰੈਜ਼ੀਡੈਂਟ ਬਣ ਜਾਂਦੇ ਹਨ। ਕੈਸ ਸੈਯਦ ਨੇ ਜੁਲਾਈ 2021 ਤੱਕ ਆਉਂਦੇ ਆਉਂਦੇ ਤੱਕ ਟਿਊਨੀਸ਼ੀਆ ਦੇ ਅੰਦਰ ਜੋ ਪਾਰਲੀਮੈਂਟ ਸੀ, ਉਸ ਨੂੰ ਸਸਪੈਂਡ ਕਰ ਦਿੱਤਾ, ਪ੍ਰਾਈਮ ਮਿਨਿਸਟਰ ਨੂੰ ਡਿਸਮਿਸ ਕਰ ਦਿੱਤਾ ਅਤੇ ਤਕਰੀਬਨ ਇਸ ਵੇਲੇ ਉਹਨਾਂ ਕੋਲ ਟਿਊਨੀਸ਼ੀਆ ਦੀ ਜੋ ਐਗਜ਼ੀਕਿਊਟਿਵ ਪਾਵਰ ਹੈ, ਉਹਨਾਂ ਦੇ ਹੱਥਾਂ ਦੇ ਅੰਦਰ ਹੀ ਹੈ। ਸੋ ਉਹਨਾਂ ਨੇ ਇੱਕ ਅਨਡੈਮੋਕ੍ਰੈਟਿਕ ਤਰੀਕੇ ਦੇ ਨਾਲ ਟਿਊਨੀਸ਼ੀਆ ਦੇ ਅੰਦਰ ਫਿਰ ਤੋਂ ਉਹੀ ਚੀਜ਼ਾਂ, ਉਸੇ ਤਰ੍ਹਾਂ ਦੀਆਂ ਰੈਸਟ੍ਰਿਕਸ਼ਨਸ ਲਾਗੂ ਕਰ ਦਿੱਤੀਆਂ ਹਨ ਜਿਹੜੀਆਂ ਕਿ ਰੈਵੋਲੂਸ਼ਨ ਤੋਂ ਪਹਿਲਾਂ ਸਨ, ਯਾਨੀ ਕਿ 2011 ਤੋਂ ਪਹਿਲਾਂ। ਕੈਸ ਸੈਯਦ ਨੇ ਟਿਊਨੀਸ਼ੀਆ ਦੇ ਸਿਸਟਮ ਵਿੱਚ ਜੋ ਚੈੱਕ ਐਂਡ ਬੈਲੈਂਸਸ ਆਏ ਸਨ 2014 ਦੇ ਸੰਵਿਧਾਨ ਦੇ ਤਹਿਤ, ਉਹਨਾਂ ਨੂੰ ਤਕਰੀਬਨ ਹੀ ਖਤਮ ਕਰ ਦਿੱਤਾ ਹੈ। ਇਸ ਦੇ ਨਾਲ ਜਿਹੜੇ ਇੰਸਟੀਟਿਊਸ਼ਨਸ ਨੇ, ਜੁਡੀਸ਼ਰੀ ਆ, ਉਹ ਵੀ ਕਮਜ਼ੋਰ ਹੋਈ ਹੈ। ਅਤੇ 2022 ਆਉਂਦੇ ਆਉਂਦੇ ਤੱਕ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਟਿਊਨੀਸ਼ੀਆ ਦੇ ਸੰਵਿਧਾਨ ਨੂੰ ਦੁਬਾਰਾ ਰੀਰਾਈਟ ਕਰਨ ਦੀ ਜਿਹੜੀ ਆ ਉਹ ਲੋੜ ਹੈ। ਹਾਲਾਂਕਿ ਇਹ ਫੈਸਲਾ ਕਰਦੇ ਸਮੇਂ ਉਹਨਾਂ ਨੇ ਜੋ ਟਿਊਨੀਸ਼ੀਆ ਦੀ ਓਪੋਜੀਸ਼ਨ ਹੈ, ਉਸ ਨੂੰ ਬਿਲਕੁਲ ਵੀ ਉਸ ਦੇ ਨਾਲ ਕੋਈ ਕੰਸੈਂਸਸ ਬਿਲਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਟਿਊਨੀਸ਼ੀਆ ਦੇ ਅੰਦਰ ਜੋ ਡੈਮੋਕ੍ਰੈਟਿਕ ਪ੍ਰਿੰਸੀਪਲ ਸਨ, ਉਹਨਾਂ ਦਾ ਪਤਨ ਹੋਇਆ ਹੈ ਅਤੇ ਟਿਊਨੀਸ਼ੀਆ ਫਿਰ ਤੋਂ ਉਸੇ ਪੁਆਇੰਟ ਤੇ ਦੁਬਾਰਾ ਆ ਕੇ ਖੜ੍ਹ ਗਿਆ ਹੈ ਜਿਹੋ ਜਿਹਾ ਕਿ ਰੈਵੋਲੂਸ਼ਨ ਤੋਂ ਪਹਿਲਾਂ। ਟਿਊਨੀਸ਼ੀਆ ਦੇ ਲੋਕਾਂ ਨੂੰ ਇਕਨੋਮਿਕ ਚੈਲੰਜਸ ਉਸੇ ਤਰ੍ਹਾਂ ਹੀ ਹਨ, ਬੇਰੁਜ਼ਗਾਰੀ, ਮਹਿੰਗਾਈ ਉਸੇ ਤਰ੍ਹਾਂ ਹੀ ਹੈ ਅਤੇ ਕੋਈ ਇੰਟਰਨੈਸ਼ਨਲ ਰਿਲੀਫ ਲੈਣ ਦੇ ਵਿੱਚ ਵੀ ਜਿਹੜੇ ਆ ਉਹ ਸਰਕਾਰ ਉੱਥੋਂ ਦੀ ਜਿਹੜੀ ਆ ਕਾਮਯਾਬ ਨਹੀਂ ਹੋ ਪਾ ਰਹੀ। ਜਿਹੜੀਆਂ ਸਟੇਟ ਓਨਡ ਇੰਟਰਪ੍ਰਾਈਜ਼ਸ ਨੇ, ਯਾਨੀ ਕਿ ਸਰਕਾਰੀ ਜੋ ਕੰਪਨੀਆਂ ਨੇ, ਇੰਡਸਟਰੀ ਆ ਜਿਹੜੀ, ਉਹ ਪੂਰੀ ਤਰ੍ਹਾਂ ਨਾਲ ਆਪਣੇ ਠੀਕ ਹਾਲਾਤਾਂ ਦੇ ਅੰਦਰ ਨਹੀਂ ਆ ਪਾ ਰਹੀ। ਕੈਸ ਸਈਦ ਦਾ ਜੋ ਸਾਰਾ ਸਿਸਟਮ ਹੈ, ਪੋਲੀਟੀਕਲ ਸਿਸਟਮ ਹੈ, ਉਹ ਅਥਾਰਟੇਰੀਅਨਿਜ਼ਮ ਦੇ ਉੱਤੇ ਹੀ ਬਣਿਆ ਹੋਇਆ ਹੈ। ਉਹ ਪਪੂਲਰ ਸਲੋਗਨ ਲਗਾਉਂਦੇ ਹਨ, ਓਪੋਜੀਸ਼ਨ ਸਾਰੀ ਨੂੰ ਜਿਹੜਾ ਆ ਉਹ ਇੱਕ ਤਰ੍ਹਾਂ ਦਾ ਕ੍ਰਿਮੀਨਲ ਦੇ ਰੂਪ 'ਚ ਦਿਖਾਉਂਦੇ ਹਨ ਅਤੇ ਇਸ ਤਰ੍ਹਾਂ ਉਹ ਪਪੂਲਰ ਸਪੋਰਟ ਜਿਹੜੀ ਲੋਕਾਂ ਦੀ ਪ੍ਰਾਪਤ ਕਰਦੇ ਹਨ। ਸੋ ਟਿਊਨੀਸ਼ੀਆ ਦੀ ਰੈਵੋਲੂਸ਼ਨ ਅਤੇ ਅੱਜ ਤੱਕ ਦੇ ਜੋ ਹਾਲਾਤ ਨੇ, ਉਹ ਸਾਨੂੰ ਕੁਝ ਜ਼ਰੂਰੀ ਸਬਕ, ਲੈਸਨਸ ਦੇ ਕੇ ਜਾਂਦੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਡੈਮੋਕ੍ਰੇਸੀ ਦੇ ਅੰਦਰ ਇਕੱਲੇ ਇਲੈਕਸ਼ਨਸ ਹੀ ਨਹੀਂ ਹੁੰਦੇ, ਉੱਥੇ ਸਟਰੋਂਗ ਇੰਸਟੀਟਿਊਸ਼ਨਸ ਚਾਹੀਦੇ ਹਨ ਤਾਂ ਕਿ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਬਚਾਇਆ ਜਾ ਸਕੇ। ਨੰਬਰ 2, ਇੱਕ ਬੈਲੈਂਸ ਚਾਹੀਦਾ ਹੈ ਰਿਲੀਜਨ ਅਤੇ ਸੈਕੂਲਰਿਜ਼ਮ ਦੇ ਅੰਦਰ। ਰਿਲੀਜਨ ਦੀ ਜੋ ਸਿਆਸਤ ਦੇ ਅੰਦਰ ਜੋ ਦਖਲਅੰਦਾਜ਼ੀ ਆ, ਅਸੀਂ ਟਿਊਨੀਸ਼ੀਆ ਵਾਲੇ ਕੇਸ ਦੇ ਅੰਦਰ ਦੇਖ ਸਕਦੇ ਹਾਂ ਕਿ ਉਸ ਦੇ ਨਾਲ ਮੁਲਕ ਨੂੰ ਕੀ ਕੁਝ ਸਹਿਣਾ ਪਿਆ ਅਤੇ ਇੱਕ ਤਰ੍ਹਾਂ ਦਾ ਸਮਾਜ ਹੀ ਬਿਲਡ ਕਰਨ ਲਈ ਜਿਹੜੀ ਕੋਸ਼ਿਸ਼ ਹੈ, ਉਸ ਦੇ ਰਿਜ਼ਲਟ ਕਦੀ ਵੀ ਠੀਕ ਨਹੀਂ ਨਿਕਲਦੇ। ਅਤੇ ਸਭ ਤੋਂ ਇੰਪੋਰਟੈਂਟ ਲੈਸਨ ਆ ਵੀ ਇਕਨੋਮਿਕ ਜੋ ਇਨਇਕੁਐਲਿਟੀਜ਼ ਨੇ, ਉਹਨਾਂ ਨੂੰ ਐਡਰੈਸ ਕੀਤੇ ਬਿਨਾਂ, ਪੋਲੀਟੀਕਲ ਅਧਿਕਾਰ ਦੇਣ ਦੇ ਬਾਵਜੂਦ ਵੀ ਬਹੁਤ ਸਾਰੇ ਮਸਲੇ ਜਿਹੜੇ ਅਧੂਰੇ ਹੀ ਰਹਿ ਜਾਂਦੇ ਹਨ ਅਤੇ ਨਵੇਂ ਮਸਲੇ ਵੀ ਖੜ੍ਹੇ ਹੋ ਜਾਂਦੇ ਹਨ। ਸੋ ਸਾਨੂੰ ਪੰਜਾਬੀਆਂ ਨੂੰ ਵੀ ਬਹੁਤ ਕੁਝ ਸਿੱਖਣ ਦੀ ਲੋੜ ਹੈ ਟਿਊਨੀਸ਼ੀਆ ਦੇ ਤਜਰਬੇ ਤੋਂ।
ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਲੋਕਾਂ ਦਾ ਹਜੂਮ ਜਿਹੜਾ ਆ, ਉਹ ਸਰਕਾਰ ਦਾ ਤਖਤਾ ਪਲਟ ਕਰ ਦਿੰਦਾ ਹੈ ਅਤੇ ਨਵੇਂ ਬੰਦੇ, ਨਵੇਂ ਪਾਰਟੀਆਂ ਸੱਤਾ ਦੇ ਅੰਦਰ ਆਉਂਦੀਆਂ ਹਨ ਅਤੇ ਫਿਰ ਕਿਸ ਤਰ੍ਹਾਂ ਹੌਲੀ ਹੌਲੀ ਉਸੇ ਪੁਆਇੰਟ ਤੇ ਫਿਰ ਮੁਲਕ ਆ ਕੇ ਦੁਬਾਰਾ ਖੜ੍ਹ ਜਾਂਦਾ ਹੈ ਜਿੱਥੋਂ ਸ਼ੁਰੂਆਤ ਕੀਤੀ ਹੈ। ਸੋ ਆਖਰ ਦੇ ਵਿੱਚ ਟਿਊਨੀਸ਼ੀਆ ਦੀ ਰੈਵੋਲੂਸ਼ਨ ਤੋਂ ਜੋ ਸਭ ਤੋਂ ਵੱਡੀ ਗੱਲ ਸਿੱਖਣ ਵਾਲੀ, ਉਹ ਇਹ ਹੈ ਕਿ ਸਾਨੂੰ ਬਦਲਾਅ ਦੇ ਲਈ ਲੜਨਾ ਚਾਹੀਦਾ ਹੈ, ਬਦਲਾਅ ਦੇ ਲਈ ਸੰਘਰਸ਼ ਕਰਨਾ ਚਾਹੀਦਾ ਹੈ, ਪਰ ਨਾਲ ਦੀ ਨਾਲ ਸਾਨੂੰ ਪੇਸ਼ੈਂਸ ਵੀ ਰੱਖਣਾ ਚਾਹੀਦਾ ਹੈ। ਅਸੀਂ ਕਈ ਵਾਰ ਸਮੂਹ ਦੇ ਰੂਪ ਵਿੱਚ ਬਹੁਤ ਜਲਦੀ ਤਬਦੀਲੀ ਚਾਹੁੰਦੇ ਹੁੰਦੇ ਹਾਂ। ਅਸੀਂ ਹਰ ਪੱਖ ਤੋਂ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਨਾਲ ਚਾਹੁੰਦੇ ਹਾਂ ਕਿ ਤਬਦੀਲੀ ਆ ਜਾਵੇ, ਤੇ ਗਵਰਨੈਂਸ ਦੇ ਅੰਦਰ ਜੋ ਤਬਦੀਲੀ ਹੈ, ਉਹ ਹਰ ਵਾਰ ਤੇਜ਼ੀ ਨਾਲ ਨਹੀਂ ਲਿਆਈ ਜਾ ਸਕਦੀ। ਉਹ ਇੱਕ ਸਲੋ ਪ੍ਰੋਸੈਸ ਹੁੰਦਾ ਹੈ ਅਤੇ ਇਹਨੂੰ ਟਾਈਮ ਲੱਗਦਾ ਹੈ ਅਤੇ ਸਟੈਪ ਬਾਏ ਸਟੈਪ ਹੀ ਇੱਕ ਸਮਾਜ ਜਿਹੜਾ ਆ, ਉਹ ਗਵਰਨੈਂਸ ਨੂੰ ਜਿਹੜਾ ਆ, ਉਹ ਠੀਕ ਕਰ ਪਾਉਂਦਾ ਹੈ। ਚੀਜ਼ਾਂ ਜਿੰਨੀ ਤੇਜ਼ੀ ਨਾਲ ਇੱਕ ਸਮਾਜ ਕਰਨ ਦੀ ਕਈ ਵਾਰ ਕੋਸ਼ਿਸ਼ ਕਰਦਾ ਹੈ, ਉਸ ਦੇ ਨਾਲ ਸਿਵਾਏ ਤਬਾਹੀ ਤੋਂ ਕੁਛ ਨਹੀਂ ਹੈ। ਤੋ ਅੱਜ ਅਸੀਂ ਟਿਊਨੀਸ਼ੀਆ ਦੀ ਰੈਵੋਲੂਸ਼ਨ ਦੀ ਗੱਲ ਕੀਤੀ ਹੈ ਅਤੇ ਅਗਲੇ ਵੀਡੀਓ ਦੇ ਅੰਦਰ ਅਸੀਂ ਇਜਿਪਟ ਦੀ ਗੱਲ ਕਰਾਂਗੇ, ਕਿਸ ਤਰ੍ਹਾਂ ਟਿਊਨੀਸ਼ੀਆ ਤੋਂ ਨਿਕਲੀ ਰੈਵੋਲੂਸ਼ਨ ਇਜਿਪਟ ਦੇ ਅੰਦਰ ਪਹੁੰਚੀ ਅਤੇ ਉਸ ਦੇ ਨਾਲ ਕੀ ਕੀ ਇਜਿਪਟ ਦੀ ਸਿਆਸਤ ਦੇ ਅੰਦਰ, ਸਮਾਜ ਦੇ ਅੰਦਰ ਬਦਲਾਅ ਆਏ। ਤੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਮਿਲਦੇ ਹਾਂ ਅਗਲੇ ਵੀਡੀਓ ਦੇ ਅੰਦਰ। ਧੰਨਵਾਦ।